ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਵਾ ਵਾੜਾ ਭਾਈ ਕਾ ਲੋਹਾਮ ਪਿੰਡ ਦਾ ਗਵੰਡੀ ਪਿੰਡ ਆ ਜੌੜੀਆਂ ਨਹਿਰਾਂ ਵਾਲਾ, ਕਿਉਂਕਿ ਅਕਸਰ ਭਰਾਵਾਂ ਦੇ ਗਿਲੇ ਹੁੰਦੇ ਆ ਕਿ ਵਾੜਾ ਭਾਈ ਕੇ ਤਿੰਨ ਪਿੰਡ ਆ, ਚਾਰ ਹੀ ਬਣ ਜਾਂਦੇ ਆ। ਇੱਕ ਮੰਨ ਲਓ ਜਦੋਂ ਤੁਸੀਂ ਜਾਂਦੇ ਆ ਫਰੀਦਕੋਟ ਤੋਂ ਜਾਂ ਕੋਟਕਪੂਰੇ ਤੋਂ ਬਠਿੰਡੇ ਵਾਲੀ ਸਾਈਡ ਨੂੰ ਰੋਡ ਦੇ ਉੱਤੇ ਪਿੰਡ ਆਉਂਦਾ ਵਾੜਾ ਭਾਈ ਕਾ। ਇਹ ਪਿੰਡ ਆ ਗਿਆ ਫਿਰੋਜ਼ਪੁਰ ਜ਼ਿਲ੍ਹੇ ਦਾ ਲੋਹਾਮ ਪਿੰਡ, ਗਵੰਡੀ ਪਿੰਡ ਆ ਮਿਰਜ਼ੇ ਕੇ ਗਵੰਡੀ ਪਿੰਡ ਆ ਕੱਬਰ ਬੱਛਾ ਗਵੰਡੀ ਪਿੰਡ ਆ, ਅੱਗੇ ਜਾ ਕੇ ਸਰਾਂ ਵਾਲੀ ਗਵੰਡੀ ਪਿੰਡ ਆ ਜਾਂਦਾ, ਘੱਲਾ ਖੁਰਦ ਵੀ ਜਿਹੜਾ ਗਵੰਡੀ ਪਿੰਡ ਆ ਜਾਂਦਾ। ਤੇ ਦੋ ਜਾਨਵਰਾਂ ਤੇ ਪੰਮਾ ਬਾਈ ਦਾ ਨਾਮ ਆ। ਆਹ ਚਿਹਰੇ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਮਿੱਤਰੋ। ਸਤਿ ਸ੍ਰੀ ਅਕਾਲ ਬੁਲਾ ਕੀ ਹਾਲ ਚਾਲ ਫਿਰ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਆ ਵੀਰੇ?
ਠੀਕ ਹੈ। ਕੁੰਡਾ ਕਦੋਂ ਤੋਂ ਰੱਖਣ ਲੱਗ ਪਿਆ?
ਖੁੰਡਾ ਯਾਰ ਉਹ ਸੱਟ ਜੀ ਲੱਗ ਗਈ ਲੱਤ ਤੇ।
ਉਦੋਂ ਹੈ ਐਸੇ ਯਾਰ ਕੁੰਡਾ ਇਹ ਯਾਰ ਆਹ ਤਾਂ ਮੈਂ ਕਿ ਮੱਝ ਮੁੱਝ ਦਾ ਲਾ ਕੇ ਲੱਗਦਾ ਲਾਇਆ ਸਿੰਘ ਸੁੰਗ ਦਾ ਉੱਪਰ ਲਾਣਾ ਆ ਵੀ ਵੇ ਉਹੀ ਲਾਇਆ ਨਾ।
ਹਾਂ, ਹੋਰ ਠੀਕ ਠਾਕ? ਹਾਂ ਸਹੀ ਗੱਲ ਹੈ। ਹੂੰ ਹੋਰ ਆਪਣੇ ਠੀਕ ਆ ਪਰਿਵਾਰ?
ਹੂੰ, ਨਹੀਂ ਠੀਕ ਹੈ ਫਿਰ, ਚੜ੍ਹਦੀ ਕਲਾ। ਤੂੰ ਸੁਣਾ ਕਿਵੇਂ?
ਚੱਲ ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੂੰ, ਲੈ ਵੇਖੋ ਬਾਈ ਕਿਵੇਂ ਦੇਖ ਲੱਗਦੀ ਮੇਰੀ ਘੈਂਟ ਕਿ ਨਹੀਂ?
ਹਾਂ ਹਾਂ
ਘੈਂਟ ਹੈ, ਤੁਰਦਾ ਵਾ ਨਾ ਫਿਰ ਕਰ ਲੱਗਿਆ। ਰੱਬ ਤੋਂ ਦੁਆ ਕਰਿਆ ਜੇ ਮੈਨੂੰ ਲੱਤਾਂ ਮਿਲ ਜਾਣ।
ਸਭੇ ਵੈਸੇ ਤਾਂ ਮੈਡਮ ਬਹੁਤ ਹੈ ਵੀਰੇ, ਵੈੜ ਬਹੁਤ ਚੰਗੀ ਆ, ਹਿਸਾਬ ਦੀ ਚੀਜ਼ ਤਾਂ ਬੰਦਾ ਹਰੇਕ ਸੁਣਾਉਣਾ ਹੀ ਹੁੰਦਾ ਹਨਾ, ਸੁਣਾਉਂਦਾ ਹੀ ਹੁੰਦੀ ਹੈ।
ਇੱਕ ਹੀ ਦੇ ਦੇ ਯਾਰ, ਬਾਹਲੀਆਂ ਨਹੀਂ ਮੰਗਦਾ ਹੈ। ਹਾਂ ਸਲਾਉਂਦਾ ਘੁਮਿਆਰੀ ਭਾਂਡਾ ਆਪਦਾ ਸਲਾਉਂਦੀ ਹੁੰਦੀ ਆ। ਹਾਂ ਆਪਾਂ ਮਾੜੀ ਕਹਿ ਕੇ ਕਿੱਥੋਂ ਵੇਚ ਲਾਂਗੇ।
ਪਰ ਮੈਨੂੰ ਵੈੜ ਦੀ ਗਾਰੰਟੀ ਬਹੁਤ ਦਿੱਤੀ ਵਾ, ਉਹਦਾ ਵੀ ਕਦੇ ਲਿਆ ਜਾਣਾ, ਮਤਲਬ ਕੋਈ ਵੀ ਬੰਦਾ ਲੈ ਜੇ ਨਾ ਯਾਦ ਹੀ ਕਰੂਗਾ।
ਹੂੰ, ਠੰਡੀ ਸੀਲ ਭਾਲੀ ਯਾਰ।
ਪੰਦਰਾਂ ਕਿਲੋ, ਹਾਂ ਪੰਦਰਾਂ ਕਿਲੋ ਦੁੱਧ ਯਾਰ ਪਰ ਨੈਟ ਚ ਹੋਇਆ ਇਹਦੇ ਥੱਲੇ। ਦੂਜਾ ਸੂਆ ਸੂਣਾ ਇਹਨੇ ਹੈਂ, ਦੇਣੇ ਦੇ ਵਿੱਚ ਪੰਜ ਚਾਰ ਹੀ ਰਹਿ ਗਏ ਬਸ।
ਹੂੰ, ਇਹ ਦਿਨ ਕਿੰਨੇ ਪਏ ਆ? ਦਿਨ ਦਿਨ ਕਿੰਨੇ ਪਏ? ਠੀਕ ਹੈ, ਤਿਆਰੀ ਮੌਕੇ ਤੇ ਕਰੂਗੀ ਉਹ।
ਹਾਂ ਤਿਆਰੀ ਮੌਕੇ ਐ ਭਰੂਗੀ ਬਸ।
ਮੱਝਾਂ ਦਾ ਹਿਸਾਬ ਹੁੰਦਾ ਇਹਨਾਂ ਦੇ, ਰਾਠੀ ਗਾਈਆਂ ਹੁੰਦੀਆਂ ਨਾ ਜਿਹੜੀਆਂ, ਇਹ ਤਿਆਰੀ ਕੱਦ ਕੁੱਦ ਪੱਧਰੀ ਪੁੱਧਰੀ ਬੜੀ ਆ ਹਨਾ।
ਹਾਂ ਮੱਝਾਂ ਵਾਲਾ ਹਿਸਾਬ ਹੈ। ਮੈਂ ਆਖ ਦਿੰਦਾ ਇਹ ਤਾਂ ਬਹੁਤ ਪੱਧਰ ਆ ਵਿਚਾਰੀ, ਐਂ ਕਰ ਲਾ
ਕਾਲੀ ਤੂੰ ਕਿਵੇਂ ਆ ਫਿਰ? ਵਧੀਆ ਰਹਿਣਾ। ਤੇ ਤੇਲ ਵਾਲਾ ਗਾਂ ਵਾਲੇ ਫੋਨ ਨਹੀਂ ਚੱਕਦਾ ਹੁੰਦਾ ਤੇਲ ਵਾਲੇ।
ਐਂ ਥੱਲੇ ਬਹਿ ਜਾ ਆਪਣਾ, ਐਂ ਬਾਲਟੀ ਰੱਖ ਲਾ, ਕੋਈ ਚੱਕਰ ਨਹੀਂ।
ਹੂੰ, ਨਹੀਂ ਠੀਕ ਆ ਬਈ ਵਾਕਈ।
ਹਾਂ ਹਾਂ
ਪੰਮੇ ਵੇਖ ਕੇ ਮਾੜਾ ਜਿਹਾ ਮੰਨ ਲਾ ਇਹਨੂੰ ਐ ਨੂੰ ਕਰੀ ਮਾੜਾ ਪਿੱਛੋਂ। ਹੂੰ, ਲਾਲ ਕਰੂ ਕਮਾਲ, ਪਹਿਲਾਂ ਤਾਂ ਕਰ ਗਈ ਸਾਡੀ ਵੀਡੀਓ ਤੇ।
ਹਾਂ ਕਰੂਗੀ ਕਰ
ਪੰਮੇ ਫਿਰ ਇੱਕ ਲਾਲ ਗਾਂ ਵਾਲੀ ਵੀਡੀਓ ਵੇਖੀ ਮੇਰੀ?
ਹਾਂ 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 ਯਾਰ ਇਹਦਾ ਯਾਰ ਐਂ ਬਾਲਟੀ ਰੱਖ ਲਾ ਆਪਣਾ ਐਂ ਥੱਲੇ ਯਾਰ, ਕੋਈ ਵਾਸਤਾ ਥੋੜੋ ਐ।
ਹੈਂ, ਇਹ ਉਹ ਚੀਜ਼ ਨਹੀਂ ਕਰਮ ਵਾਲੀ, ਇਹਦਾ ਤੋਹਫਾ ਹਨਾ। ਹੂੰ, ਹੁਣ ਹੀ ਚੋਲਾ ਭਾਵਾਂ ਦੀ ਹੈ। ਨਹੀਂ ਠੀਕ ਆ ਯਾਰ, ਤੇ ਠੰਡੀ ਵਾਕਈ ਬਹੁਤ ਆ ਯਾਰ।
ਹਾਂ ਐਂ ਥੋੜੋ ਵੀ ਐਂ ਬਾਲਟੀ ਰੱਖ ਲਾ ਥੱਲੇ। ਹਾਂ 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 ਚੋਇਆ ਬਾਈ ਚੋਇਆ।
ਦੁੱਧ ਪੰਦਰਾਂ ਕਿਲੋ ਚੋਇਆ ਮਾਲਕ ਨੇ ਹੈ। ਚੱਲ ਚੌਦਾਂ ਹੀ ਰੱਖ ਲੈ ਯਾਰ ਤੂੰ।
ਹਾਂ
ਹੂੰ, ਥੱਲੋਂ ਬਹੁਤ ਬਣੂਗੀ। ਹੂੰ, ਨਹੀਂ ਠੀਕ ਆ ਯਾਰ।
ਬਹੁਤ ਸੀਲ ਠੰਡੀ ਆ, ਮੇਰੀ ਲੱਤ ਨਹੀਂ ਕੰਮ ਕਰਦੀ ਤੇ ਮਾਮਲੇ ਚਲਾ ਕੇ।
ਨਹੀਂ ਸਹੀ ਗੱਲ, ਤੈਨੂੰ ਤਾਂ ਭਾਵੇਂ ਖਿੱਚਾ ਧੂਈ ਕਰਦੀ ਹਨਾ।
ਹਾਂ ਮੈਂ ਤਾਂ ਤੁਰਦਾ ਨਾ ਨਾ ਯਾਰ, ਮਤਲਬ ਹੀ ਨਹੀਂ ਖਿੱਚਾ ਧੂਈ ਵਾਲੀ ਤਾਂ ਯਾਰ, ਐਡੀ ਠੰਡੀ ਮੈਂ ਤਾਂ ਐਡੀ ਗਾਂ ਠੰਡੀ ਨਹੀਂ ਵੇਖੀ ਵਿਚਾਰੀ ਨਹੀਂ, ਐ ਪਿੱਛੇ ਨਹੀਂ ਖੜਨ ਦਿੰਦੀਆਂ।
ਇੱਕ ਇਹ ਗਾਈਆਂ ਨੂੰ ਆਦਤ ਹੁੰਦੀ ਖਿੱਚਾ ਧੂਈ ਕਰਨ ਦੀ, ਇਹਨੂੰ ਨਹੀਂ ਪਤਾ ਕੋਈ ਹਨਾ। ਨਾ ਨਾ ਭਾਵੇਂ ਬੁੜੀਆਂ ਤੋਰੀ ਫਿਰਨ ਜਿਵੇਂ ਮਰਜ਼ੀ ਹਨਾ। ਨਹੀਂ ਵੇਖੀ ਯਾਰ ਮੈਂ ਤਾਂ ਆਪ ਸਕ ਵਾਕਿਆ ਤੇਰੀ ਗੱਲ ਨਹੀਂ ਖੜਨ, ਜਲੀ ਬਹੁਤ ਆ ਯਾਰ ਹਨਾ।
ਹਾਂ
ਦਿਨ ਹਜੇ ਕਿੰਨੇ ਪਏ ਜਾਂਦੇ?
ਦਿਨ ਮੇਰੇ ਹਿਸਾਬ ਨਾਲ ਦਸ ਬਾਈ ਲੈ ਜਾਣੇ ਨੇ।
ਪੰਜ ਸੱਤ ਦਿਨ ਤਾਂ ਦਸ ਲੈ ਜੂਗੀ ਹਜੇ ਬਾਈ।
ਹਾਂ ਦਸ ਦਿਨ ਆਰਾਮ ਨਾਲ ਲੈ ਜਾਣੇ ਨੇ।
ਪੰਜ ਦੋ ਚਾਰ ਦਿਨ ਪੂਰੇ ਹੋਣ ਚ ਤੂੰ ਆਣਾ ਰਹਿ ਗਏ ਤੇ ਦੋ ਤਿੰਨ ਦਿਨ ਉੱਪਰ ਰਹਿ ਗਏ, ਉਹੀ ਹਫਤਾ ਦਸ ਦਿਨ ਕੱਢ ਜਾਣਾ।
ਹਾਂ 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 ਸਹੀ ਗਾਂ ਨਾ ਅੱਠ ਨੌ ਨੌ ਮਹੀਨੇ ਦੇ ਨੌ ਦਿਨ ਲੈਂਦੀ ਹੈ ਸਹੀ।
ਹੂੰ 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 ਕੀ ਰੇਟ ਕਰੇਗਾ ਪੰਮੇ ਬਾਈ? ਹੁਣ ਬਾਹਲੀ ਸਪਲਾਈ ਇਹਨਾਂ ਕੋਈ ਰੇਟ ਜ਼ਿਆਦਾ ਕਰਦੇ ਆ ਹੁਣ।
ਨਹੀਂ ਰੇਟ ਆਪਣਾ ਵੇਚਣ ਵਾਲਾ ਹੀ ਕਰਨਾ ਬਾਈ,
ਕਿੰਨਾ?
ਮੰਗਣਾ ਆਪਾਂ ਕੋਈ ਪੰਜਾਹ ਨਹੀਂ ਮੰਗਣਾ, ਕੋਈ ਪਚਵੰਜਾ ਨਹੀਂ, ਛਿਆਲੀ ਹਜ਼ਾਰ ਦੀ ਵੈੜ ਦੇਵਾਂਗੇ।
ਹੂੰ ਹੂੰ ਮਾਨ ਤਾਨ
ਮਾਨ ਤਾਂ ਚਲੋ ਹੁੰਦਾ ਪੰਜ ਚਾਰ ਸੌ ਰੁਪਈਆ ਹਨਾ।
ਮੇਰਾ ਕਿੰਨਾ ਕਰਿਆ? ਮੇਰਾ ਯਾਰ, ਮੇਰਾ ਮੇਰਾ ਕਿੰਨਾ?
ਹਾਂ, ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ ਜਾਂ ਐਂਡ।
ਪੰਤਾਲੀ ਦੀ?
ਹਾਂ ਹਾਂ, ਕੋਈ ਬਹਿ ਜੇ ਯਾਰ, ਥੱਲੇ ਆ ਗਏ ਐਂ ਬਾਲਟੀ ਰੱਖ ਕੇ ਬਹਿ ਜੇ, ਕੋਈ ਚੱਕਰ ਥੋੜ੍ਹਾ ਨਿਆਣਾ ਪਾ ਕੇ।
ਠੀਕ ਹੈ ਯਾਰ, ਕੋਈ ਮਾੜੀ ਨਹੀਂ ਦੁੱਧ ਪੀਣ ਸੀਲ। ਹੂੰ, ਨਹੀਂ ਠੀਕ ਹੈ ਬਾਈ। ਅੱਛਾ, ਨੰਬਰ ਬਾਈ ਕਿੰਨਾ ਫਿਰ? ਅੱਛਾ, ਵੱਛੀ ਵੀ ਰਹਿ ਗਈ ਇੱਕ, ਇਹ ਵੀ ਵੇਚਣੀ ਬਾਈ?
ਹਾਂ ਵੀਰੇ, ਆ ਯਾਰ ਵੱਛੀ ਯਾਰ, ਇਹ ਬਾਈ ਬਹੁਤ ਚੰਗੀ ਗਾਂ ਦੀ ਵੱਛੀ ਆ, ਸੁਣ ਲਾ ਮੇਰੀ ਗੱਲ।
ਠੀਕ ਠੀਕ ਆ।
ਇਹਦੇ ਚ ਹੋਰ ਕੋਈ ਨਹੀਂ, ਜਦੋਂ ਨਾ ਸਾਡੇ ਯਾਰ ਖੁੱਲਦੀ ਨਹੀਂ ਸਾਤੋਂ, ਭੈਣ ਦੀ ਖਿੱਚ ਕੇ ਲੈ ਜਾਂਦੀ। ਇਹ ਕਰਦੀ ਆ ਚੌੜ।
ਹੂੰ, ਕਿੰਨੇ ਦੀ ਬਾਈ? ਕਿੰਨੇ ਦੀ ਬਾਈ?
ਇਹ ਯਾਰ ਅੱਠ ਹਜ਼ਾਰ ਦੀ ਦੇ ਦਿਆਂਗੇ,
ਮੇਰਾ ਮਾਣ ਯਾਰ, ਐ ਨਾ ਕਰ ਯਾਰ।
ਬਾਅਦ ਸੱਤ ਦੀ ਦੇ ਦਿਆਂਗੇ, ਚੱਲ ਜੇ ਤੇਰਾ ਮਾਣ ਆ ਬਸ ਐਂਡ ਬਸ।
ਪੰਜ ਦੀ ਜਾਣਦਾ ਯਾਰ, ਪੰਜ ਦੀ, ਪੰਜ ਹੈ, ਚੱਲ ਛੇ ਦੀ ਹੋ ਗਈ ਯਾਰ, ਨਿਬੇੜ ਕਰ ਯਾਰ, ਕੋਈ ਨਹੀਂ ਹੁੰਦਾ।
ਹਾਂ, ਨਹੀਂ ਪੰਜ ਦੀ ਨਹੀਂ, ਪੰਜ ਦੀ ਨਹੀਂ। ਹਾਂ, ਤੇ ਨਹੀਂ ਸੱਤ ਹਜ਼ਾਰ ਦੀ ਦੇ ਦਿਆਂਗੇ।
ਨੰਬਰ ਕਿੰਨਾ ਫਿਰ?
ਤੇ ਵੈੜ ਬੜੀ ਚੰਗੀ ਜਾਤ ਵਾਲੀ ਆ ਪੂਰੀ ਵੈੜ।
ਨਹੀਂ, ਛੇ ਦੀ, ਛੇ ਦੀ ਦੇਣੀ ਆ, ਪੈਂਹਠ ਸੌ ਵੀ ਨਹੀਂ ਲੈਣਾ ਹੁਣ, ਗੱਲ ਖਤਮ ਬਸ।
ਹਾਂ, ਤੇ ਬਹੁਤ ਚੰਗੀ ਆ ਵੱਛੀ ਆ।
ਠੀਕ ਆ, ਕਹਿ ਹਾਂ, ਕਹਿ ਹਾਂ।
ਉਹ ਚਲੋ ਹਾਂ ਨੂੰ ਹੁਣ ਦੂਜੇ ਭਰਾ ਨੇ ਕਹਿ ਤਾ ਤਾਂ ਹੁਣ ਐਂ ਥੋੜ੍ਹਾ ਹੁੰਦਾ ਨਾ, ਹਾਂ ਤੇਰੇ ਨਾਲ ਥੋੜ੍ਹੀ ਜਾਇਦ ਹੋਣੀ ਹੈ ਨਾ।
ਨੰਬਰ ਕਿੰਨਾ ਫਿਰ ਬਾਈ? ਕਾਲੀ ਕਾਲੀ ਤੇਰਾ ਨੰਬਰ ਦੀਏ ਕਿੰਨਾ? ਪਚਾਨਵੇਂ ਨੌ ਸੌ ਵੀਹ, ਪਚਾਨਵੇਂ ਨੌ ਸੌ ਵੀਹ ਸਤਾਰਾਂ ਤਿੰਨ ਛੱਬੀ, ਪਚਾਨਵੇਂ ਨੌ ਸੌ ਵੀਹ ਸਤਾਰਾਂ ਸਤਾਰਾਂ ਤਿੰਨ ਛੱਬੀ ਨੰਬਰ ਹੈਗਾ ਬਾਈ।
ਹਾਂ ਹਾਂ ਹਾਂ, ਨੰਬਰ ਆ ਭਰਾਵਾਂ ਨੂੰ ਕਹਿ ਦੇ ਮਾੜਾ ਜਿਹਾ ਨਾ, ਮੇਰਾ ਸੈੱਟ ਜਿਹਾ ਨਹੀਂ ਸੈੱਟ ਗਿਆ ਦਾ ਆ ਮੁੰਡੇ ਦਾ ਨੰਬਰ ਆ ਵੀਰੇ।
ਮੁੰਡਾ ਬੋਲੂਗਾ ਫੋਨ ਦੇ ਉੱਤੇ ਕਾਲੀ। ਪੰਮਾ ਬਾਈ ਨਹੀਂ ਕਰਦਾ ਗੱਲ, ਕਿਉਂਕਿ ਪੰਮੇ ਬਾਈ ਥੋੜ੍ਹਾ ਜਿਹਾ ਹੈਗਾ ਕੰਮ ਕਾਰ ਦੇ ਵਿੱਚ ਬੀਜੀ ਕਿਸੇ ਦੇ ਵਿੱਚ, ਤੇ ਫਿਰ ਇਸ ਕਰਕੇ ਬਈ ਇਹਨੇ ਜਾਣਾ ਵਾ, ਦੋ ਦਿਨ ਫੋਨ ਨਹੀਂ ਚੱਕਿਆ ਇਹਨਾਂ ਤੇ ਕਾਲੀ ਚੱਕੂਗਾ ਤੁਹਾਨੂੰ।
ਹਾਂ ਹਾਂ
ਹਾਂ, ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਹੈਗਾ ਵਾੜਾ ਭਾਈ ਕਾ ਜ਼ਿਲ੍ਹਾ।
ਹਾਂ, ਕਰਿਓ ਮੇਰਾ ਭਰਾ ਖੁੱਲ੍ਹ ਕੇ, ਕੋਈ ਗੱਲ ਨਹੀਂ ਹਨਾ। ਜਿਹੜਾ ਬਾਈ ਲੈ ਗਿਆ ਨਾ ਵੀਰ ਯਾਦ ਹੀ ਕਰੂਗਾ ਯਾਰ, ਐਂ ਯਾਰ ਧਰਨਾ।
ਹਾਂ, ਧੰਨਵਾਦ।